ਇਹ ਜਿਵੇਂ ਕਿ ਤੁਸੀਂ ਜਾਣਦੇ ਹੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ ਜਿਹਦੇ ਐਸ.ਟੀ. ਉਹ ਰਾਏ ਸਾਹਿਬ ਬਹੁਤ ਉਤਰਾਲਾ ਕਰਦੇ ਉਹਨਾਂ ਦੀ ਤੇਰੀ ਵੀ ਲੋਕਲ ਟੀਮ ਗੁਰਦਾਸਪੁਰ ਵੀ ਹੈ ਰਵਿੰਦਰ ਸਿੰਘ ਮਠਾਰੂ ਜੀ ਤੇ ਇਹਨਾਂ ਦੀ ਟੀਮ ਅੱਜ ਸਾਡੇ ਟ੍ਰੈਫਿਕ ਵਿੰਗ ਦੇ ਸਹਿਯੋਗ ਦੇ ਨਾਲ ਮਾਨਯੋਗ ਐਸ.ਐਸ.ਪੀ ਸਾਹਿਬ ਸ਼੍ਰੀ ਮਹਿਤਾਬ ਸਿੰਘ ਐਸ.ਐਸ.ਪੀ ਬਟਾਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਸਹਿਬ ਜਿਵੇਂ ਕਿ ਧੁੰਦ ਦੇ ਦਿਨ ਚੱਲ ਰਿਹਾ ਐ ਐਕਸੀਡੈਂਟਾਂ ਨੂੰ ਬੜਾਵਾ ਹੋਇਆ ਹੋਇਆ ਤਾਂ ਉਹਨੂੰ ਨੱਥ ਪਾਉਣ ਲਈ ਐਕਸੀਡੈਂਟ ਰੋਕਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਵੀ ਜਿਹੜੇ ਆ ਗੱਡੀਆਂ ਤੇ ਰਿਫਲੈਕਟਰ ਲਗਾ ਜਾ ਰਹੇ ਆ। ਉਹ ਇਹ ਕਾਫੀ ਸਹਯੋਗ ਦਿੱਤੇ ਸੜਕ ਜਾਤਾਂ ਜਾਤਾਂ ਕਿੰਨੇ ਇੱਕ ਵਾਹਨਾਂ ਨੂੰ ਜੇ ਰੈਗੂਲਰ ਹੀ ਲਗਾਏ ਜਾਣਗੇ ਉਹ ਕੀ ਸਮਝ ਇਹਦਾ ਜਿਹੜਾ ਫਾਇਦਾ ਵਾ ਕਿੱਦਾਂ ਹੁੰਦਾ ਜੇ ਰਿਫਲੈਕਟਰ ਦਾ ਦੇਖੋ ਇਹ ਜੋ ਮੈਨੂੰ ਹੁਣ ਫੀਡਬੈਕ ਮਿਲਿਆ ਹੈ ਇੰਜਾਇ ਹੈ ਟ੍ਰੈਫਿਕ ਤੋਂ ਵੀ ਇਹ ਠੋਗਰਾਏ ਸਾਹਿਬ ਦੇ ਟਰਾਲੇ ਨਾਲ ਜਿਹੜੀ ਲੋਕਲ ਟੀਮ ਹੈ ਸਾਡਾ ਟ੍ਰੈਫਿਕ ਦਾ ਸਹਯੋਗ ਕਰਦਿਆਂ ਹੋਇਆਂ 2000 ਇੰਨੇ ਹਜ਼ਾਰ ਦੇ ਕਰੀਬ ਇਹ ਰਿਫਲੈਕਟਰ ਲਵਾਉਂਦੇ ਆ ਤੇ ਨਾਲ ਲੋਕਾਂ ਨੂੰ ਰਿਫਲੈਕਸ਼ਨ ਹੁੰਦੀ ਹੈ ਐਕਚੁਅਲੀ ਉਹ ਵਾਹਨ ਜਾਂਦਾ ਤੋਂ ਤੁਹਾਨੂੰ ਪਤਾ ਲੱਗਦਾ ਹੈ ਲਾਈਟਾਂ ਤੋਂ ਉਹ ਰਿਫਲੈਕਟ ਕਰ ਦਿੰਦੀਆਂ ਤੇ ਇਹਦਾ ਇਹ ਵੀ ਇੱਕ ਮੈਥਡ ਹੈ ਐਕਸੀਡੈਂਟ ਨੂੰ ਰੋਕਣ ਦਾ ਚਲੋ ਥੈਂਕ ਯੂ ਆਪ ਸਰਬ ਕਿੰਨੇਕ ਲਗਾਏ ਜਾ ਰਹੇ ਕਿਹੜੇ ਕਿਹੜੇ ਵਾਹਨਾਂ ਦਾ ਇਹ ਸਰਬੱਤ ਦਾ ਭਲਾ ਚੈਰੀ ਟ੍ਰਸਟ ਦੇ ਮੁਖੀ ਡਾਕਟਰ ਐਸ.ਪੀ ਸਿੰਘ ਬਰਾਏ ਜੀ ਦੀ ਅਗਵਾਈ ਹੇਠ ਅੱਜ ਟ੍ਰਸਟ ਦੀ ਜਿਲ੍ਹਾ ਜਿਲ੍ਹਾ ਟੀਮ ਹੈ ਜਿਲ੍ਹਾ ਗੁਰਦਾਸਪੁਰ ਦੀ ਟੀਮ ਹੈ ਉਹਨਾਂ ਵੱਲੋਂ ਮਾਨਜੋਗ ਐਸਐਸਪੀ ਬਟਾਲਾ ਤੇ ਐਸਪੀ ਬਟਾਲਾ ਔਰ ਪੈਫਿਕ ਪੁਲਸ ਦੇ ਇੰਚਾਰਜ ਇੰਸਪੈਕਟਰ ਸਾਹਿਬ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਅੱਜ 2000 ਗੱਡੀਆਂ ਦੇ ਉੱਪਰ ਜਿਹੜੇ ਆ ਉਹ ਰਿਫਲੈਕਟਰ ਲਗਾਏ ਗਏ ਨੇ ਤਾਂ ਜੋ ਧੁੰਦ ਦੇ ਮੌਸਮ ਵਿੱਚ ਜਿਹੜੇ ਹਾਦਸੇ ਵਾਪਰ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ ਕ੍ਰਿੰਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ ਔਰ ਮੈਂ ਉਗਰਾਏ ਸਾਹਿਬ ਦਾ ਪੁਲਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ